सात फतेह सी करता वाहेगुरु जी का, वाहे का खालसा वाहेगुरु जी की फतेह वेद पुराण गुरु सार सारे पहला सुख निरोगी काया, बंदा निरोग होना चाहिए नहीं तो किसी सुख मैं कोई काम नहीं आता पहला सुख निरोगी काया, दूसरा सुख कर माया ਤੀਸਰਾ ਸੁਖ ਸੁਲੱਖਣਾ ਨਾਰੀ ਚੌਥਾ ਸੁਖ ਪੁੱਤਰ ਅਧਿਆਕਾਰੀ ਪੰਜਵਾਂ ਸੁਖ ਰਾਜ ਮੇ ਪਾਸਾ ਛੇਵਾਂ ਸੁਖ ਰਾਜ ਕਾਮਵਾਸਾ ਸੱਤਵਾਂ ਸੁਖ ਬ੍ਰਹਮ ਦੀ ਆਸ ਪਰਿਵਾਰ ਬੁਨਿਆਦ ਦਾ ਸਮਾਜ ਨੂੰ ਤੇ ਪਰਿਵਾਰ ਦੀ ਬੁਨਿਆਦ ਸੁਲੱਖਣਾ ਨਾਰੀ ਗੁਰੂ ਸਾਹਿਬ ਲਿਖਦੇ ਆ ਕਿ ਭਾਵੇਂ ਮਾਤਾ ਦਾ ਰੋਲ ਹੋਵੇ ਭੈਣ ਦਾ ਰੋਲ ਹੋਵੇ ਕੋਈ ਬੰਦਾ ਕੁਝ ਵੀ ਹਸਲ ਨਹੀਂ ਕਰ ਸਕਦਾ ਧਰਮ ਤੋਂ ਉਹਦੇ ਸਿਰ ਦੇ ਉੱਤੇ ਮਾਂ ਦਾ ਆਸ਼ੀਰਵਾਦ ਆ ਇਸ ਕਰਕੇ ਜਦੋਂ ਕੀਰਤੀ ਦੇਖਦਾ ਮੈਂ ਧਰਮ ਪਰਿਵਾਰ ਦੀ ਫੁੱਲਾਂ ਦੀ ਖੁਸ਼ਬੂ ਹਵਾ ਤੋਂ ਵਿਪਰੀਤ ਨਹੀਂ ਜਾਂਦੀ ਸਾਥ ਸੰਗਤ ਦੀ ਲੇਕਿਨ ਮਾਨਵਿਕ ਗੁਣਾ ਦੀ ਖੁਸ਼ਬੂ ਮਨੁੱਖੀ ਗੁਣਾ ਦੀ ਖੁਸ਼ਬੂ ਚਾਰੋਂ ਦਿਸ਼ਾਵਾਂ ਦੇ ਵਿੱਚ ਫੈਲਦੀ ਹੈ ਔਰ ਰਹਿੰਦੀ ਹੈ ਅਭੀ ਕਾਇਨਾਤ ਤੱਕ ਨਹੀਂ ਦੀ ਹੈ ਕੋਈ ਖੂਕ ਨਾਲ ਪੇੜ ਭਰ ਨਾਲ ਖੇਤੋ ਕੋਲ ਨਾਲ ਬੰਦਾ ਆਪੇ ਕਰਮ ਨਾਲ ਤੇ ਕਰਮ ਕਿਸੇ ਦਾ ਮਹਤਾਜ ਨਹੀਂ ਕੋਈ ਉੱਚਾ ਨਹੀਂ ਕੋਈ ਨੀਵਾਂ ਨਹੀਂ ਕੋਈ ਜਨਮ ਨਾਲ ਨਹੀਂ ਕਮਲ ਦਾ ਫੁੱਲ ਕਿਚੜ ਚੁੱਕਦਾ ਹੈ ਲੇਕਿਨ ਆਪਣੇ ਗੁਨਾਹ ਖਤਰ ਪ੍ਰਮਾਤਮਾ ਸ੍ਰੀ ਹਰੀ ਦੇ ਚੀਸ ਦੇ ਉੱਤੇ ਚੜਦਾ ਹੈ ਨਾ ਜਨਮ ਨਾਲ ਇਨਸਾਨ ਕਰਮ ਨਾਲ ਤੇ ਜਦੋਂ ਕਰਮਾਂ ਦੀ ਗੱਲ ਆਉਂਦੀ ਹੈ ਉਹਨਾਂ ਨਵੇਂ ਖਾਂ ਦੀ ਵੀ ਗੱਲ ਆਉਂਦੀ ਹੈ ਮਾਤ ਮਾਨਸਾ ਪਰ ਇੱਕ ਗੱਲ ਕਹਿਣੀ ਪਉਣੀ ਆ। ਆਹ ਗੁਰੂਆਂ ਦਾ ਹੀ ਕਿਹਾ। ਬਾਹ ਜਨਾ ਕੀ ਪਕੜੀਏ ਸਿਰ ਦਿੱਤੀਏ ਬਾਹਾਂ ਛੋੜੀਏ। ਇਹੀ ਤਾਂ ਹੁ। ਤਮਾਮ ਸਾਹਿਬ ਜਿੱਥੇ ਖੱਬਿਆ ਅੰਗ ਦਾ ਪੈਰ ਲੱਗ ਕੇ ਸਮਝੀ। ਨਫਰ ਨੁਕਸਾਨਾ ਦੇਖਿਆ। ਇਹ ਨਾ ਦੇਖਿਆ ਵੀ ਕੋਈ ਮਿਨਿਸਟਰੀ ਆਉਂ। ਫਰੇ ਇਹ ਨਾ ਦੇਖਿਆ। ਜਦੋਂ ਧਰਮ ਦੀ ਰਾਹ ਦੇ ਉੱਤੇ ਤੁਰਿਆ ਕਿ ਕੈਪਟਨ ਮੋਰਿੰਦਰ ਸਿੰਘ ਆ ਜਾਂ ਫਲਾਨਾ ਚੀਫ ਮਿਨਿਸਟਰ ਆ। ਹੋ ਮਰਹੱਬ ਬਿਗਦਾ ਦਾ ਬਿਗਦਾਉ ਆ ਲੈ ਗੱਟ ਦੀ ਆਵਾਜ਼ ਸੁਣੋ ਸਾਰਾ ਪੰਜਾਬ ਸੁਣੇ ਠੋਕ ਕੇ ਦਿਓ ਮੇਰੇ ਨਾਲ ਖੜਿਆ ਅੱਜ ਵੀ ਖੜਾ ਮੈਂ ਕਹਿੰਦਾ ਪੁਰਾਣੀ ਕਹਾਣੀ ਆ ਬਾਬਾ ਫਰੀਦ ਦੀ ਬਾਬਾ ਫਰੀਦ ਤੁੱਤ ਲੈਣ ਗਿਆ ਛੋਟੀ ਜਿਹੀ ਕੁੜੀ ਸੀ 17-18 ਸਾਲ ਦੀ ਆਣਾ ਦਿੱਤਾ ਕਹਿੰਦਾ ਬੀਬੀ ਆਨੇ ਦਾ ਤੁੱਤ ਉਹਨੇ ਇੰਨਾ ਕਬਾਰ ਹੋਰ ਲੋਕ ਹੀ ਆਏ ਇੰਨਾ ਕੁ ਪਾਧਰ ਕਿ ਨੌਜਵਾਨ ਆਇਆ ਉਹਨੇ ਕੁੜੀ ਵੱਲ ਦੇਖਿਆ ਇੱਕ ਵਾਰ ਐਂ ਰੱਖੀ ਕੜਾਈ ਉਹਨੇ ਸਾਰਾ ਦਾ ਸਾਰਾ ਮਾਰਿਆ ਦੁੱਧ ਕਾੜ ਦੇਣਾ ਪਾਪਾ ਫਰੀਦ ਬੈਠਾ ਸੀ ਕਹਿੰਦਾ ਪੁੱਤਰ ਸਾਨੂੰ ਆਨੇ ਆਨੇ ਦਾ ਦੁੱਧ ਨਹੀਂ ਆ ਨਾ ਇਹਨੇ ਕੁਝ ਕਿਹਾ ਨਾ ਕੁਝ ਸੁਣਿਆ ਐ ਸਾਰੇ ਦਾ ਸਾਰਾ ਭੁਗ ਲੈ ਲੋ ਤਾਂ ਕਹਿੰਦੀ ਬਾਬਾ ਜੀ ਜਿੱਥੇ ਸੱਚਾ ਪਿਆਰ ਹੋਵੇ ਉੱਥੇ ਨਫਾ ਨੁਕਸਾਨ ਤੇ ਗਿਣਤੀਆਂ ਬਣਤੀਆਂ ਨਹੀਂ ਹੁੰਦੀ। ਨਾ ਦਾ ਨਫਾ ਨੁਕਸਾਨ ਦੇਖਿਆ ਤਿਮਾਰ ਨੇ। ਨਾ ਗਿਣਤੀਆਂ ਬਣਤੀਆਂ ਕੀਤੀਆਂ। ਕਰਤਾਰ ਫੜ। ਮੈਂ ਅੱਜ ਡੰਕੇ ਦੀ ਚੋੜ ਦੇ ਉੱਤੇ ਕਹਿਣਾ ਤੇ ਦੋ ਹਿੱਸਿਆਂ ਵਿੱਚ ਖਲਕਤ ਮੰਡੀ ਆ ਪੰਜਾਬ ਦੀ ਵੀ ਮੰਡੀ ਆ। ਇੱਕ ਲੋਕਾਂ ਦਾ ਇੱਕ ਝੌਂਕਾਂ ਦਾ ਇੱਕ ਮਹਿਲਾਂ ਦਾ ਇੱਕ ਢੌਂਕਾਂ ਦਾ। ਤਮਾਨ ਸਾਹਿਬ ਅੱਜ ਵੀ ਲੋਕਾਂ ਨਾਲ ਖੜੋਕਾ ਹੈ ਚੁੰਕਾਂ ਨਾਲ ਨਹੀਂ ਖੜੋਤਾ ਤਮਾਨ ਸਾਹਿਬ ਅੱਜ ਵੀ ਸੱਚ ਦੀ ਰਾਹ ਤੇ ਚੱਲਦੇ ਤਮਾਨ ਸਾਹਿਬ ਅੱਜ ਵੀ ਕਰਤਾਰ ਲੈ ਕੇ ਖੜੋਕਾ ਹੈ ਮਿੱਤਰ ਪਿਆਰਿਓ ਜੀ ਇਹਸ ਲੋਕਾਂ ਦੀ ਲੋਕ ਤਾਰੀਫ ਕਰਦੇ ਤਗੜੇ ਲੋਕਾਂ ਤੋਂ ਡਰਦੇ ਆ ਐਸਐਸਪੀ ਐ ਭਾਈ ਡੀਐਸਪੀ ਦੇ ਨਾਮ ਪਕਾ ਲੋ ਪਟਾਉ ਲੇਕਿਨ ਕਰਤਾਰ ਵਾਲੇ ਲੋਕਾਂ ਦੇ ਉੱਤੇ ਲੋਕ ਘੂਸਾ ਕਰਦੇ ਆ ਫੇਰ ਸਵੇਰ ਉਹ ਪਰੋਸਾ ਹੀ ਪੰਜਾਬ ਦੀ ਰਾਜਨੀਤੀ ਨੂੰ ਸਾਲੂਗਾ ਇਹਦਾ ਜੋੰਕਾ ਤੋਂ ਪੰਜਾਬ ਨੂੰ ਬਾਹੂਗਾ ਔਰ ਉਸ ਲਗਾਈ ਦੇ ਵਿੱਚ ਅਗਰ ਨਵਜੋਤ ਸਿੰਘ ਸਿੱਧੂ ਦਾ ਕੋਈ ਮੋੜਾ ਹੈ ਕੋਈ ਸੱਚੀ ਬਾਤ ਹੈ ਕੋਈ ਧੜਨ ਦਾ ਦਿਲ ਹੈ ਤੇ ਸੁਰਜੀਤ ਸਿੰਘ ਤਮਾਨ ਤੇ ਦਾ ਉਤਰ ਜਸਵੰਤ ਦਾ ਇਸ ਕਰਕੇ ਮੈਂ ਅੱਜ ਆਇਆ ਔਰ ਤੁਹਾਨੂੰ ਬੇਨਤੀ ਕਰਦਾ ਕਿ ਸੱਚ ਔਰ ਹੱਕ ਦੀ ਲੜਾਈ ਪੰਜਾਬ ਦੀ ਅਸਾਦੀ ਦੀ ਲੜਾਈ ਰਾਜਨੀਤੀ ਕਿਥੇ ਧੰਦਾ ਬਣ ਗਈ ਸਿਆਸਤ ਜਿੱਥੇ ਸੱਤਾ ਲਈ ਰਹਿ ਗਈ ਉਥੇ ਇਸ ਬੰਦੇ ਨੇ ਸਿਆਸਤ ਤਮਲੇ ਕੀਤੀ ਹੈ ਲੋਕ ਸੇਵਾ ਲਈ ਕੀਤੀ ਬੜਾ ਫਰਕ ਜ਼ਮੀਰ ਅਸਮਾਨ ਦਾ ਪ੍ਰੋਫੈਸ਼ਨ ਤੇ ਮਿਸ਼ਨ ਦਾ ਬੜਾ ਫਰਕ ਹੈ ਇਸੇ ਕਰਕੇ ਜਿਹਨਾਂ ਲੋਕਾਂ ਨੇ ਆਜ਼ਾਦੀ ਦਿਵਾਈ ਭਗਤ ਸਿੰਘ ਵਰਗੇ ਲੋਕ ਉਹਨਾਂ ਦੇ ਨਾਂ ਤੇ ਲੋਕੀ ਸਰਕਾਰਾਂ ਬਣ ਲੇਕਿਨ ਇਖਲਾਕ ਹੈ ਨਹੀਂ ਜ਼ਮੀਰ ਹੈ ਨਹੀਂ ਜਗ ਦੇ ਜ਼ਮੀਰ ਹੈ ਨਹੀਂ ਕਿ ਹੋਰ ਨੂੰ ਇਸ ਕਰਕੇ ਮੈਂ ਕਹਿੰਦਾ ਕਿ ਸੱਚ ਦਾ ਸਾਥ ਦਿਓ ਔਰ ਇਹ ਠਾਠਾ ਮਾਰਨ ਦਾ ਕੰਮ ਇੱਥੇ ਕੋਈ ਪਾਰਟੀ ਉਂਟੀ ਵਾਲੀ ਗੱਲ ਨਹੀਂ ਹੈ ਇੱਥੇ ਤਾਂ ਪੰਜਾਬ ਦੇ ਉਹ ਧੜਿਆਂ ਦੀ ਗੱਲ ਹੈ ਇੱਕ ਪੰਜਾਬ ਦੇ ਨਾਲ ਦੂਜਾ ਪੰਜਾਬ ਨੂੰ ਖਾਣ ਵਾਲੇ ਧੰਦਾ ਕਰਨਾ ਤੇ ਮੈਂ ਵਧਾਈ ਦਿੰਦਾ ਐਨੇ ਲੋਕ ਮਰੇ ਅਰਸੇ ਬਾਅਦ ਮੈਂ ਕਿਸੇ ਸ਼ੋਭ ਸਮਾਗਮ ਦੇ ਵਿੱਚ ਐਨੇ ਲੋਕ ਮੈਨੂੰ ਇਹ ਨਹੀਂ ਪਤਾ ਵੀ ਜਸਵਿੰਦਰ ਦੀ ਸੱਗੀ ਮਾਂ ਮੰਮੀ ਜੀ ਮੰਮੀ ਜੀ ਅਥਰੂ ਕਹਦਾ ਤੁਮਾਰ ਸਾਹਿਬ ਕੋਣ ਨੇ ਬੰਦੇ ਮਾਦਾ ਦਰਜਾ ਕੋਈ ਲੈ ਸਕਿਆ ਗੁਰੂ ਕੰਸੂਰ ਪੁੱਛਿਆ ਕਿਸੇ ਤੇ ਗੁਰੂ ਸਾਹਿਬ ਇਸ ਦੁਨੀਆ ਤੇ ਪਵਿੱਤਰ ਕੀ ਹੈ ਕੰਗਾ ਹੈ ਗੋ ਹੈ ਹੋਰ ਕੁਮਿੱਤਰ ਹੈ ਉਹ ਕਹਿੰਦਾ ਸਭ ਤੋਂ ਪਵਿੱਤਰ ਮਾਦਾ ਪਿਆ ਕਿਸੇ ਚੰਡਾਲ ਨੇ ਉਹਨੂੰ ਕਿਸੇ ਨੇ ਕਿਹਾ ਕਿ ਮਾਦਾ ਦਿਲ ਕੱਢ ਲਿਆ ਮਾਦਾ ਦਿਲ ਕੱਢ ਲਿਆ ਭਾਈ ਤੈਨੂੰ ਦਸ ਦਿਸ਼ਾਵਾਂ ਦਾ ਰਾਜਾ ਬਣਾ। ਉਹਨੇ ਟਾਪੂਆ ਮਾਰਿਆ ਮਾਂ ਦਾ ਦਿਲ ਕੱਢਿਆ ਤੇ ਜਦੋਂ ਭੱਜਣ ਲੱਗਿਆ ਪਾਵੇ ਚ ਪੈਰ ਫਸ ਗਿਆ ਥਾੜ ਦੇ ਨੇ ਥੱਲੇ ਟਕਿਆ ਤੇ ਮਾਂ ਦੇ ਮੇਢ ਚੋਂ ਆਵਾਜ਼ ਨਿਕਲੀ ਪੁੱਤਰ ਤੈਨੂੰ ਛੱਟ ਤਾਂ ਨਹੀਂ ਬਚੀ। ਇਹ ਜੋ ਸਮ੍ਰਿਤੀ ਹੈ ਇਹ ਜੋ ਕਿਰਦਾਰ ਹੈ ਇਹ ਜੋ ਸੰਸਕਾਰ ਨੇ ਦੁਨੀਆ ਦੇ ਸਾਰੇ ਚੌਦਾਰਿਆਂ ਦੇ ਸੰਸਕਾਰਾਂ ਦੇ ਵਿੱਚ ਇਹ ਸੰਸਕਾਰ ਬੀਬੀ ਬੰਦੀਰ ਕੌਰ ਤੋਂ ਹੀ ਆਏ ਨੇ। ਉਹੀ ਪਿਆਰ ਸੀ। ਅਧਿਕਤਰ ਮਾਵਾਂ ਕਿੱਟੀ ਪਾਰਟੀਆਂ ਚ ਫੜਦੀਆਂ ਨੇ। ਇਹਨੂੰ ਇਸ ਮਾਂ ਦਾ ਦਿੱਤਾ ਇਹ ਰੋਲ ਕਿਸੇ ਆਸਮਾਨ ਤੋਂ ਦਿਖਦਾ ਇਹਨੂੰ ਪ੍ਰਮਾਣ ਦੇਣ ਦੀ ਕੋਈ ਜ਼ਰੂਰਤ ਨਹੀਂ ਮੈਂ ਅਖ ਫੇਰ ਇੰਨਾ ਹੀ ਆਸ਼ਵਾਸਨ ਦਿੰਦਾ ਭਾਜ ਜਦੋਂ ক্রিকেট ਖੇਡੀ ਹੋਰ ਗੇਮਾਂ ਖੇਡੀਆਂ ਹੋਰ ਸਾਰਾ ਕੁਝ ਕਹਿੰਦੇ ਆ ਮੋਢਿਆਂ ਦਾ ਜੋਰ ਲੇਕਿਨ ਹੁਣ ਪੰਜਾਬ ਦੇ ਲੋਕਾਂ ਦਾ ਜੋਰ ਚਾਹੀਦਾ ਹੈ ਪਾਰਟੀਆਂ ਦਾ ਜੋਰ ਚਾਹੀਦਾ ਇਹ ਲੜਾਈ ਫਰਕ ਹੈ ਇੱਥੇ 5 ਨੂੰ 500 ਕਰ ਦਿੰਦੇ ਆ 500 ਵਾਲੇ ਨੂੰ 0 ਬਣਾ ਦਿੰਦੇ ਅੰਗਿਆਨੀ ਇੱਥੇ ਤਾਂ ਬਹੁਤ ਕੁਝ 10% ਸੇਵਾ ਹੈ ਤੇ 90% ਮੇਵਾ ਹੈ ਇਸ ਕਰਕੇ ਇਸ ਲੜਾਈ ਦੇ ਵਿੱਚ ਤਮਾਨ ਸਿੰਘ ਵਰਗੇ ਯੋਧਿਆਂ ਦੀ ਜ਼ਰੂਰਤ ਹੈ ਤਮਾਨ ਸਿੰਘ ਵਰਗੇ ਸੱਚੇ ਲੋਕਾਂ ਦੀ ਕਹਾਣੀਆਂ ਵਾਲੇ ਲੋਕਾਂ ਦੀ ਵਿਸ਼ਵਾਸ ਤਾਕਤ ਲੋਕਾਂ ਦੀ ਲੋੜ ਹੈ ਮੈਂ ਥੋੜਾ ਸਮਾਂ ਤੋਂ ਜ਼ਿਆਦਾ ਲੈ ਗਿਆ ਲੇਕਿਨ ਗੱਲ ਖਰੀ ਹੈ ਗੱਲ 24 ਤਰਫ ਸਮਾਂ ਇਸ ਕਰਕੇ ਪਰਮਾਤਮਾ ਇਸ ਪਰਿਵਾਰ ਨੂੰ ਤਾਕਤ ਬਖਸ਼ੇ ਕਿ ਕੀ ਬੀਬੀ ਬੀਰ ਘਰ ਦੇ ਅਸਾ ਹੈ ਔਰ ਕਹਿ ਮੂਛੋ ਦੇ ਮੁਸੇ ਸਿੱਧੇ ਇਹਨਾਂ ਦੇ ਪਲੇ ਨੂੰ ਬਲ ਬਖਸ਼ੇ ਔਰ ਕਿਰਦਾਰ ਬਖਸ਼ੇ ਸਭ ਤੋਂ ਤੁਰੰਤ ਦੀ ਤਾਕਤ ਬਖਸ਼ੇ ਨਮਨ ਕਰਦਾ ਹਾਂ ਇਸ ਆਸ ਨਾਲ ਕਿ ਬੀਬੀ ਜੀ ਦੀ ਆਤਮਾ ਨੂੰ ਸ਼ਾਂਤੀ ਮਿਲੇ ਸੱਚੇ ਮਾਰਗ ਚੱਲਿਆਂ ਉਸਤਤ ਕਰੇ ਹਾਂ ਵਾਹਿਗੁਰੂ ਦਾ ਖਾਲਸਾ ਵਾਹਿਗੁਰੂ